ਇਦਾਂ ਤਾਂ ਬੁਰਾ ਹਾਲ ਉੱਥੇ ਹੋ ਜਾਣਾ ਵਾ। ਕੋਈ ਗੱਲ ਨਹੀਂ। ਹੈਂ, ਤੁਹਾਡਾ ਕੀ ਇਰਾਦਾ ਵਾ ਵੀ ਇਹਨੂੰ ਫੜ ਲਾਂਗੇ, ਇਹਨੂੰ ਜਾਣ ਨਾ ਦੇਵਾਂਗੇ? ਹੁਣ ਨਹੀਂ ਮੈਂ ਤੁਹਾਡੇ ਹੱਥ ਹੋਣਾ, ਮੈਂ ਜਾਣਾ ਹੀ ਜਾਣਾ ਵਾ।
ਉਹ ਕਿੱਧਰ ਚੱਲੀ ਆ?
ਹੈਂ, ਤੁਸੀਂ?
ਤੇਰਾ ਦਿਮਾਗ ਖਰਾਬ ਨਹੀਂ ਹੋ ਗਿਆ ਤੇਰਾ?
ਮੇਰਾ ਦਿਮਾਗ ਠੀਕ ਵਾ, ਮੈਨੂੰ ਜਾ ਲੈਣ ਦਿਓ, ਨਹੀਂ ਤਾਂ ਮੈਂ ਤੁਹਾਡਾ ਵੀ ਨਾਂ ਲੈ ਦੇਣਾ ਜੀ।
ਮੇਰਾ ਨਾਂ ਲੈਣਾ ਵਾ?
ਮੈਂ ਵੀ ਹੋ ਸਕਦਾ ਵੀ ਸੰਦੀਪ ਆਪਣੇ ਮਾਪਿਓ ਨੂੰ ਬਚਾਉਣ ਵਾਸਤੇ ਤੇ ਕੁਝ ਦੱਸਦੀ ਨਾ ਹੋਵੇ, ਤੇ ਜੇ ਤੁਸੀਂ ਕਹੋ ਤੇ ਇੱਕ ਵਾਰੀ ਮੈਂ ਗੱਲ ਕਰਕੇ ਵੇਖਾਂ।
ਨਹੀਂ, ਤੂੰ ਹੁਣ ਮੈਨੂੰ ਇੱਕ ਗੱਲ ਦੱਸ, ਤੁਸੀਂ ਰੋਜ਼ ਹੀ ਆ ਜਾਂਦੇ ਜੇ, ਇਹ ਗੱਲ ਚੰਗੀ ਆ? ਹੁਣ ਸਾਡੀ ਰੋਜ਼ ਦੌੜ ਲੱਗਣ ਦੀ ਕਿਸੇ ਨਾ ਕਿਸੇ ਬੰਨੇ, ਅਸੀਂ ਵੀ ਕੋਈ ਪੂਰੀ ਆਪਣੀ ਵਾਹ ਲਾਉਣ ਡੇ ਆ। ਹੁਣ ਤੁਸੀਂ ਇਹਨੂੰ ਐਵੇਂ ਫਾਹੀ ਦਿੱਤਾ ਇੱਥੇ, ਇਹਦਾ ਪਰਚੇ ਚੋਂ ਨਾ ਕਢਾਓ, ਨਾਲੇ ਸਾਡੀ ਵੀ ਖਲਾਸੀ ਕਰੋ ਇੱਥੋਂ ਗਾ।
ਭਾਜੀ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਮੈਨੂੰ ਪਤਾ ਵਾ ਕਿ ਅਸੀਂ ਗਲਤੀ ਕੀਤੀ ਆ, ਪਰ ਨਾ ਮੈਂ ਵੀ ਮੰਮੀ ਦੇ ਪਿੱਛੇ ਲੱਗ ਗਈ। ਰੁਪਿੰਦਰ ਤੇ ਮੇਰੀਆਂ ਭੈਣਾਂ ਵਰਗੀ ਸੀ, ਮੈਂ ਤੇ ਉਹਨੂੰ ਭੈਣ ਬਣਾ ਕੇ ਰੱਖਿਆ ਸੀ। ਮੇਰੀ ਵੀ ਮੱਤ ਤੇ ਪਰਦਾ ਪੈ ਗਿਆ ਸੀ।
ਜੀ।
ਵਧੀਆ ਜੋਬਨ, ਠੀਕ ਠਾਕ?
ਮੈਂ ਕਿਹਾ ਮੁਬਾਰਕਾਂ ਹੋਣ ਨਾਲੇ।
ਤੁਹਾਨੂੰ ਬਹੁਤੀਆਂ ਜੀ।
ਮੈਂ ਨਾ ਸੰਦੀਪ ਵੱਲ ਗਿਆ ਹਾਂ।
ਹਾਂਜੀ।
ਤੇ ਉਹਨੇ ਨਾ ਸਭ ਕੁਝ ਦੱਸਤਾ ਵਾ।